ਸਾਡੇ ਪੱਲੇ ਕੁਝ ਨਹੀਂ ਆ, ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਵੱਡ ਯੋਧਾ ਬਹੁ ਪਰਉਪਕਾਰੀ। ਮੇਰਾ ਸਤਿਗੁਰੂ ਚਾਵੇ, ਇਤਿਹਾਸਕਾਰਾਂ ਗਵਾਹੀ ਦਿੱਤੀ ਆ ਨਾ, ਗੂੰਗੇ ਦੇ ਸਿਰ ਦੇ ਉੱਪਰ ਮਹਾਰਾਜ ਨੇ ਛੜੀ ਰੱਖੀ ਤੇ ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾ ਲਏ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਪਰ ਇਹ ਸੱਚ ਆ, ਕੋਈ ਅਤ ਕਥਨੀ ਨਹੀਂ। ਗੁਰ ਸਤਿਗੁਰ ਸੰਗ ਹਮ ਥਾਪੇ।
ਕੀਰੇ
ਆਗਿਆ ਲਵਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਢਾਡੀਆਂ ਦੇ ਵਿਚੋਲੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੂੰ ਯਾਦ ਕਰਕੇ ਆਖੋ ਜੀ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਖਾਲਸਾ ਜੀ, ਸਿੱਖੀ ਜਿਸ ਦਿਨ ਤੋਂ ਉਤਪੰਨ ਹੋਈ, ਜਾਹਰ ਪੀਰ ਜਗਤ ਗੁਰ ਬਾਬਾ, ਸਿੱਖੀ ਦਾ ਬੂਟਾ ਲਾਉਂਦੇ ਨਾ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਤੇ ਸਮੇਂ ਸਮੇਂ ਦੀ ਸਰਕਾਰ ਨੇ ਸਿੱਖੀ ਨੂੰ ਢਾਹ ਲਾਉਣ ਵਾਸਤੇ ਬੇਅੰਤ ਚਾਲਾਂ ਚੱਲੀਆਂ। ਜ਼ਕਰੀਏ ਵਰਗੇ ਆਏ, ਮੀਰ ਮੰਨੂ ਨੇ ਆਖਿਆ ਅਸੀਂ ਉਹ ਕੁੱਖ ਨਹੀਂ ਰਹਿਣ ਦੇਣੀ ਜਿਸ ਕੁੱਖ ਦੇ ਵਿੱਚੋਂ ਸਿੱਖ ਪੈਦਾ ਹੁੰਦੇ ਆ। ਯੋਧਿਆਂ ਬੰਦ ਬੰਦ ਕਟਾਏ, ਚਰਖੜੀਆਂ ਤੇ ਚੜੇ, ਮਾਵਾਂ ਨੇ ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਗਲਾਂ ਵਿੱਚ ਹਾਰ ਪਵਾਏ, ਪਰ ਇੱਕੋ ਬਚਨ ਮੁਖ ਚੋਂ ਕੀਤਾ, ਸਿਰ ਜਾਂਦਾ ਤੇ ਜਾਵੇ ਸਾਡਾ ਸਿੱਖੀ ਸਿੱਧਕ ਨਾ
ਜਾਵੇ।
ਸਾਨੂੰ ਮਾਰਨ ਵਾਲੇ ਮੁੱਕ ਗਏ ਪਰ ਅਸੀਂ
ਨਾ ਮੁੱਕੇ।
ਅੱਜ ਖਾਲਸਾ ਜੀ ਅਫਸੋਸ ਵੀ ਹੁੰਦਾ ਕਿ ਜੇ ਸਾਡੇ ਆਪਣੇ ਗਦਾਰੀ ਨਾ ਕਰਦੇ ਤੇ ਕਦੇ ਸਾਡੇ ਗੁੱਟਾਂ ਨੂੰ, ਸਾਡੇ ਡੌਲਿਆਂ ਨੂੰ ਕੋਹੇ ਨੂਰ ਦੇ ਹੀਰੇ ਬੱਝੇ ਸੀ। ਕਦੇ ਇੱਕ ਲੱਖ ਪੰਤਾਲੀ ਹਜ਼ਾਰ ਮਰਬਾ ਮੀਲ ਤੱਕ ਸਾਡਾ ਆਪਣਾ ਰਾਜ ਸੀ। ਮਾਣ ਮਹਿਸੂਸ ਕਰੋ, ਕਦੇ ਸਿੱਖਾਂ ਨੂੰ ਦਰਿਆ ਸਤਲੁਜ ਤੋਂ ਲੈ ਕੇ ਆਓ ਦਰਾ ਖੈਬਰ ਤੱਕ ਸਲਾਮਾਂ ਹੁੰਦੀਆਂ ਸੀ। ਦਰਾ ਖੈਬਰ ਕੀ ਹੈ? ਦਰਾ ਖੈਬਰ ਖਾਲਸਾ ਜੀ ਅਫਗਾਨਿਸਤਾਨ ਦਾ ਉਹ ਰਾਹ ਸੀ ਜਿੱਥੋਂ ਆ ਕੇ ਵਿਦੇਸ਼ੀ ਹਮਲਾਵਰ ਇੱਥੇ ਭਾਰਤ ਨੂੰ ਲੁੱਟਦੇ ਰਹੇ, ਜਿੱਥੋਂ ਤੈਮੂਰ ਲੰਘ ਕੇ ਆਇਆ, ਜਿੱਥੋਂ ਗਜਨੀ ਲੰਘ ਕੇ ਆਇਆ। ਉਹ ਗਜਨੀ ਜਿਹਨੇ ਲੋਕਾਂ ਨੂੰ ਲੁੱਟਿਆ ਵੀ, ਕੁੱਟਿਆ ਵੀ, ਇੱਥੋਂ ਦੇ ਹੁਸਨ ਨੂੰ ਬੰਨਿਆ, ਬਹੁ ਬੇਟੀਆਂ ਨੂੰ ਬੰਨ੍ਹ ਕੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਿਆ। ਤੇ ਜੇ ਰਾਹ ਕਿਸੇ ਨੇ ਬੰਦ ਕੀਤਾ ਵਾ ਨਾ, ਤੇ ਉਹ ਸਾਡੇ ਵੱਡ ਵਡੇਰੇ ਦੇ ਹਿੱਸੇ ਆਇਆ ਜਿਸ ਜਰਨੈਲ ਦੀ ਬਾਬਤ ਅੰਗਰੇਜ਼ਾਂ ਨੇ ਲਿਖਿਆ। ਵੇਖੋ, ਸਾਡੇ ਆਪਣੇ ਇਤਿਹਾਸਕਾਰਾਂ ਨੇ ਤੇ ਸਾਡਿਆਂ ਦੀਆਂ ਸਿਫਤਾਂ ਕਰਨੀਆਂ ਹੀ ਆ, ਪਰ ਅੰਗਰੇਜ਼ ਕੀ ਕਹਿੰਦਾ? ਉਹ ਦੁਨੀਆ ਵਾਲਿਓ, ਜੇ ਕਿਤੇ ਕੁਦਰਤ ਰਾਣੀ ਨਲੂਏ ਸਰਦਾਰ ਨੂੰ ਜ਼ਿੰਦਗੀ ਦੇ ਬਹੁਤੇ ਨਹੀਂ, ਭਾਵੇਂ ਪੰਜ ਸਾਲ ਹੀ ਹੋੜ ਦਿੰਦੀ, ਜਿੰਨੀ ਫੁਰਤੀ ਦੇ ਨਾਲ ਨਲੂਆ ਅਫਗਾਨਿਸਤਾਨ ਨੂੰ ਵਧਿਆ ਸੀ, ਕਹਿੰਦਾ ਮੈਂ ਸੱਚ ਕਹਿਣਾ, ਇੱਕ ਦਿਨ ਹਰੀ ਸਿੰਘ ਨਲੂਏ ਨੇ ਸਿੱਖ ਰਾਜ ਦੇ ਝੰਡੇ ਯੂਰਪ ਤੱਕ ਗੱਡ ਕੇ ਆਉਣੇ ਸੀ। ਪਰ ਅਫਸੋਸ, ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ ਨਲੂਏ ਤੋਂ ਬਾਅਦ ਉਹ ਸ਼ੇਰੇ ਪੰਜਾਬ ਇਸ ਦੁਨੀਆ ਤੋਂ ਗਿਆ ਜਿਸ ਸ਼ੇਰੇ ਪੰਜਾਬ ਨੇ ਚਾਲੀ ਸਾਲ ਰਾਜ ਕੀਤਾ।
ਦੀ।
ਅੱਜ ਵੀ ਜਿਹਦੇ ਰਾਜ ਦੀਆਂ ਬਾਤਾਂ ਪੈਂਦੀਆਂ ਵਾ, ਅਰੀਸਾਂ ਕਰਨ ਨੂੰ ਤੇ ਹੁਣ ਵੀ ਬੜੇ ਤਿਆਰ ਸੀ। ਸਾਡਾ ਸੀਐਮ ਡੀਂਗਾ ਮਾਰਦਾ ਸੀ ਨਾ, ਪਾ ਦਿਓ ਵੋਟਾਂ। ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਇਹਨੇ ਹਿੱਕ ਥਾਪੜ ਕੇ ਕਿਹਾ ਸੀ, ਜਿੱਦਾਂ ਦਾ ਰਾਜ ਸ਼ੇਰੇ ਪੰਜਾਬ ਨੇ ਕੀਤਾ ਉਦਾਂ ਦਾ ਕਰਕੇ ਵਿਖਾਵਾਂਗੇ, ਪਰ ਸ਼ੇਰੇ ਪੰਜਾਬ ਦੀ ਜੁੱਤੀ ਦੀ ਰੀਸ ਨਹੀਂ ਜੇ ਕਰ ਸਕਦੇ। ਚਾਲੀ ਸਾਲ, ਚਾਲੀਆਂ ਸਾਲਾਂ 'ਚ ਕਿਸੇ ਨੂੰ ਫਾਂਸੀ ਤੱਕ ਦੀ ਸਜ਼ਾ ਨਹੀਂ ਹੋਈ ਸ਼ੇਰੇ ਪੰਜਾਬ ਦੇ ਰਾਜ ਵਿੱਚ, ਕੋਈ ਕ੍ਰਾਈਮ ਨਹੀਂ ਸੀ। ਤੇ ਅੱਜ ਜੇ ਕੋਈ ਹੱਕ ਤੇ ਸੱਚ ਦੀ ਗੱਲ ਕਰਦਾ, ਆ ਡਰਾਮੇ ਤੇ ਬੜੇ ਹੁੰਦੇ ਆ ਜੀ, ਯੁੱਧ ਨਸ਼ਿਆਂ ਵਿਰੁੱਧ। ਤੇ ਅੰਮ੍ਰਿਤਪਾਲ ਸਿੰਘ ਕੀ ਕਰਦਾ ਸੀ? ਇਹੋ ਹੀ ਕਹਿੰਦਾ ਸੀ ਨਾ ਪਿੰਡ ਪਿੰਡ ਜਾ ਕੇ ਅੰਮ੍ਰਿਤ ਛਕੋ ਤੇ ਨਸ਼ੇ ਛੱਡੋ। ਕੀ ਲੱਗੀ ਆ ਜੀ N S A? N S A ਉਹਦੇ ਤੇ ਲੱਗਦੀ ਆ ਜਿਹਦੇ ਕੋਲੋਂ ਲੋਕਾਂ ਨੂੰ ਖਤਰਾ ਹੋਵੇ। ਕੋਈ ਇੱਕ ਜਣਾ ਦੱਸ ਦਿਓ ਵੀ ਅੰਮ੍ਰਿਤਪਾਲ ਸਿੰਘ ਤੋਂ ਕਿਸੇ ਨੂੰ ਕੋਈ ਖਤਰਾ ਹੋਵੇ। ਅੱਜ ਜੇ ਕਿਸੇ ਦੇ ਪੁੱਤ ਤੇ ਬਣੀ ਆ ਵਾਰੀ, ਕੱਲ੍ਹ ਨੂੰ ਸਾਡਿਆਂ ਦੀ ਵੀ ਆਵੇਗੀ। ਯਾਦ ਰੱਖਿਓ, ਸਰਕਾਰ ਜਾਣਦੀ ਆ ਜਦੋਂ ਵੀ ਸਾਡੇ ਖਿਲਾਫ ਕਿਸੇ ਨੇ ਬਗਾਵਤ ਕਰਨੀ ਆ ਤੇ ਨੌਜਵਾਨੀ ਕਰ ਸਕਦੀ ਆ। ਤੇ ਦੂਜੀ ਗੱਲ, ਇੱਥੋਂ ਦੀ ਮੁੱਖ ਕੌਮ ਸਿੱਖ ਕੌਮ ਆ। ਅਸੀਂ ਬੰਬਾਂ ਬੰਦੂਕਾਂ ਨਾਲ ਖਤਮ ਨਹੀਂ ਹੋਏ, ਅੱਜ ਸਾਨੂੰ ਖਤਮ ਕਰਨ ਦਾ ਨਵਾਂ ਰਾਹ, ਨਵਾਂ ਹਥਿਆਰ ਸਰਕਾਰ ਨੇ ਅਪਣਾ ਲਿਆ। ਤੁਹਾਡੇ ਸਾਹਮਣੇ ਆ ਨਾ ਜੀ। ਆ ਜਿਹੜਾ ਹੁਣ ਆਪਰੇਸ਼ਨ ਸੰਧੂਰ ਚੱਲਿਆ ਸੀ, ਇਹਦੇ ਵਿੱਚ ਜਿਹੜੇ ਸਾਡੇ ਜਵਾਨ ਸ਼ਹੀਦ ਹੋਏ ਆ, ਕਿੰਨਾ ਮੁਆਵਜ਼ਾ ਮਿਲਿਆ ਜੀ? ਪੰਜ ਲੱਖ ਰੁਪਈਆ। ਤੇ ਜਿਹੜੇ ਪਿਛਲੇ ਜੇ ਦਿਨੀ ਜ਼ਹਿਰੀਲੀ ਦਾਰੂ ਪੀ ਕੇ ਮਰੇ ਆ, ਉਹਨਾਂ ਨੂੰ ਦਸ ਦਸ ਲੱਖ ਰੁਪਈਆ ਮੁਆਵਜ਼ਾ ਮਿਲਿਆ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦੀ ਆ ਵੀ ਭਾਈ ਜਿਹੜੇ ਚਿੱਟਾ ਸਮੈਕਾਂ ਟੀਕੇ ਲਾ ਲਾ ਕੇ ਮਰਦੇ, ਉਹਨਾਂ ਨੂੰ ਵੀਹ ਵੀਹ ਲੱਖ ਮੁਆਵਜ਼ਾ ਦੇ ਦਿਓ, ਕਿਉਂਕਿ ਚਿੱਟਾ ਦਾਰੂ ਨਾਲੋਂ ਮਹਿੰਗਾ ਵਾ ਨਾ। ਹੱਦ ਹੋ ਗਈ। ਇੱਕ ਪਾਸੇ ਦਾਰੂ ਦੀ ਬੋਤਲ ਕਹਿੰਦੀ ਉਹ ਪੀਣ ਵਾਲਿਆ ਤੇਰੀ ਸਿਹਤ ਵਾਸਤੇ ਹਾਨੀਕਾਰਕ ਆ, ਤੇ ਜੇ ਸੁਧੀ ਜ਼ਹਿਰ ਆ ਹੈ ਤੇ ਦਾਰੂ ਵੀ ਨਸ਼ਾ, ਤੇ ਸਾਡਾ ਸੀਐਮ ਉਹਦੇ ਬਿਨਾਂ ਸਾਹ ਨਹੀਂ ਲੈਂਦਾ। ਇੱਕ ਦਿਨ ਨਹੀਂ ਟੱਪਦਾ ਵੀ ਜਿੱਦਣ ਉਹਨੇ ਪੀਤੀ ਨਾ ਹੋਵੇ। ਕਈ ਵਾਰ ਤੇ ਭਾਸ਼ਣ ਪੀ ਕੇ ਦਿੰਦਾ, ਉਹ ਤੁਹਾਨੂੰ ਕਹੂਗਾ ਵੀ ਯੁੱਧ ਨਸ਼ਿਆਂ ਵਿਰੁੱਧ। ਇੱਕ ਮਾਈ ਸੀ, ਉਹ ਛੋਟਾ ਜਿਹਾ ਬੱਚਾ ਉਹਦੇ ਨਾਲ, ਉਹ ਮਹਾਂਪੁਰਸ਼ਾਂ ਦੇ ਸਥਾਨ ਤੇ ਗਈ। ਮਹਾਂਪੁਰਸ਼, ਬੱਚਾ ਮੇਰਾ ਗੁੜ ਬੜਾ ਖਾਂਦਾ ਵਾ, ਮੈਨੂੰ ਬੜਾ ਵਰਜਦੀਆਂ ਵੀ ਭਾਈ ਥੋੜਾ ਖਾਇਆ ਕਰ, ਜ਼ਿਆਦਾ ਨੁਕਸਾਨ ਦਿੰਦਾ, ਇਹਨੂੰ ਵਰਜੋ। ਮਹਾਂਪੁਰਸ਼ ਕਹਿੰਦੇ ਬੀਬੀ ਪੰਦਰਾਂ ਦਿਨਾਂ ਬਾਅਦ ਆਈ। ਸੱਤ ਬਚਨ। ਉਹ ਪੰਦਰਾਂ ਦਿਨਾਂ ਬਾਅਦ ਮਾਈ ਫਿਰ ਮਹਾਂਪੁਰਸ਼ਾਂ ਕੋਲ ਆ ਗਈ। ਮਹਾਂਪੁਰਸ਼ਾਂ ਨੇ ਬੱਚੇ ਨੂੰ ਗੋਦ ਵਿੱਚ ਬਹਾਇਆ, ਕਹਿੰਦੇ ਬੱਚਿਆ ਜ਼ਿਆਦਾ ਗੁੜ ਨਹੀਂ ਖਾਈਦਾ, ਬੰਦ ਕਰ ਦੇ। ਮਾਈ ਕਹਿੰਦੀ ਬਾਬਾ ਜੀ ਜਿਹੜੀ ਆਹ ਗੱਲ ਅੱਜ ਕੀਤੀ ਹੈ ਪੰਦਰਾਂ ਦਿਨ ਪਹਿਲਾਂ ਵੀ ਤੇ ਕਰ ਸਕਦੇ ਸੀ ਨਾ। ਤੇ ਮਹਾਂਪੁਰਸ਼ ਕਹਿੰਦੇ ਬੀਬਾ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਮੈਂ ਵੀ ਬੜਾ ਗੁੜ ਖਾਂਦਾ ਸਾਂ।
ਜਿਹੜੇ ਕੰਮ ਅਸੀਂ ਖੁਦ ਕਰਦੇ ਆਂ, ਉਹਦੇ ਖਿਲਾਫ ਅਸੀਂ ਯੁੱਧ ਕਰਦੇ ਫਿਰਦੇ ਆਂ। ਹੱਦ ਨਹੀਂ ਹੋ ਗਈ ਤੇ ਕੀ ਆ ਜੀ? ਹੋਰ ਗੱਲ, ਬਦਲਾਅ ਦੇ ਵਾਅਦੇ ਕੀਤੇ। ਜਲੰਧਰ ਸ਼ਹਿਰ, ਜਲੰਧਰ ਜ਼ਿਲ੍ਹਾ, ਉੱਥੇ ਬੀਬੀਆਂ ਵਾਸਤੇ ਸਾਡੇ ਸੀਐਮ ਨੇ ਵੱਖਰਾ ਠੇਕਾ ਵੀ ਖੋਲ ਕੇ ਦਿੱਤਾ ਵਾ ਕਿ ਜਿਹੜੇ ਦੂਜੇ ਠੇਕੇ ਨੇ ਉੱਥੇ ਬੀਬੀਆਂ ਨੂੰ ਦਾਰੂ ਲੈਣ ਲੱਗੀਆਂ ਨੂੰ ਸ਼ਰਮ ਆਉਂਦੀ ਆ, ਬੁੱਢੀਆਂ ਵਾਸਤੇ ਵੱਖਰਾ ਠੇਕਾ ਖੋਲ ਕੇ ਦਿੱਤਾ ਸਾਡੇ ਸੀਐਮ ਨੇ ਜਲੰਧਰ ਸ਼ਹਿਰ ਵਿੱਚ। ਹੱਦ ਹੋ ਗਈ ਜੀ। ਗੱਲਾਂ ਸ਼ੇਰੇ ਪੰਜਾਬ ਦੀਆਂ। ਇਹੋ ਜਿਹਾ ਰਾਜਾ ਜੇ ਖਾਲਸਾ ਜੀ ਸ਼ੇਰੇ ਪੰਜਾਬ ਦੇ ਅੱਗੇ ਮਾਈ ਕਾਲਾ ਤਵਾ ਲਿਆਈ ਨਾ ਵੀ ਇਹ ਮੈਂ ਸੁਣਿਆ ਵੀ ਸ਼ੇਰੇ ਪੰਜਾਬ ਪਾਰਸਿਆ ਤੇ ਤੇਰੇ ਨਾਲ ਛੁਹਾ ਕੇ ਮੇਰਾ ਤਵਾ ਪਾਰਸ ਬਣ ਜੂਗਾ, ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਸਾਰਾ ਤਵਾ ਮੋਹਰਾਂ ਦੇ ਨਾਲ ਭਰ ਦਿੱਤਾ। ਇੱਕ ਮਰਾਸੀ ਆ ਗਿਆ ਸੀ, ਉਹਨੇ ਆਪਣਾ ਕੁੱਜਾ ਕੀੜਿਆਂ ਨਾਲ ਭਰ ਕੇ ਸ਼ੇਰੇ ਪੰਜਾਬ ਅੱਗੇ ਕੀਤਾ। ਕਹਿੰਦਾ, ਸ਼ੇਰੇ ਪੰਜਾਬ, ਆ ਜਿੰਨੇ ਮੇਰੇ ਜੀ ਆ ਉਨੀਆਂ ਬਣਦੀਆਂ ਮੋਹਰਾਂ ਦੇ ਦਿਓ। ਅੱਗੋਂ ਪਾਰਖੂ ਕਿਹੜਾ ਘੱਟ ਸੀ। ਸ਼ੇਰੇ ਪੰਜਾਬ ਕਹਿੰਦਾ, ਜਿੰਨੇ ਤੇਰੇ ਜੀ ਆ ਦੱਸ ਤੇ ਉਨੀਆਂ ਮੋਹਰਾਂ ਲੈ ਜਾ। ਮਰਾਸੀ ਕਹਿੰਦਾ, ਸ਼ੇਰੇ ਪੰਜਾਬ, ਜੇ ਹਿਸਾਬ ਕਿਤਾਬ ਹੀ ਕਰਨਾ ਆਉਂਦਾ ਹੁੰਦਾ ਤੇ ਤੇਰੇ ਦਰਬਾਰ 'ਚ ਮੁਨਸ਼ੀ ਨਾ ਲੱਗ ਜਾਂਦਾ। ਸ਼ੇਰੇ ਪੰਜਾਬ ਖਿੜ ਖਿੜ ਕੇ ਹੱਸਿਆ। ਸਾਰਾ ਮਰਾਸੀ ਦਾ ਕੁੱਜਾ ਸ਼ੇਰੇ ਪੰਜਾਬ ਨੇ ਸੋਨੇ ਦੀਆਂ ਮੋਹਰਾਂ ਦੇ ਨਾਲ ਭਰ ਦਿੱਤਾ। ਇਹੋ ਜਿਹਾ ਰਾਜਾ ਸੀ। ਸੱਚ ਕਰਕੇ ਜਾਣਿਓ, ਸ਼ੇਰੇ ਪੰਜਾਬ ਇੱਕ ਧਰਮੀ ਰਾਜਾ ਵਾ। ਜੇ ਲਾਹੌਰ ਆਪਣੇ ਤਖਤੇ ਤੇ ਬੈਠਾ, ਜੇ ਪੰਜਾਬ ਆ ਕੇ ਬੈਠਾ, ਉਹਦੀ ਕੁਰਸੀ ਦਾ ਮੂੰਹ ਉਧਰ ਹੋਇਆ ਕਰਦਾ ਸੀ ਜਿੱਧਰ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੁੰਦਾ ਸੀ। ਤੇ ਅੱਜ ਦੀਆਂ ਸਰਕਾਰਾਂ ਨੇ ਸਾਡੇ ਇਸ ਪਾਵਨ ਦਰਬਾਰ ਨੂੰ ਪਿੱਠ ਕਰਕੇ ਤੇ ਕੁਰਸੀ ਦਾ ਮੂੰਹ ਕਿੱਧਰ ਕੀਤਾ? ਆਓ ਦਿੱਲੀ ਵੱਲ, ਜਿਹੜੀ ਦਿੱਲੀ ਬਾਰ-ਬਾਰ ਸਿੱਖਾਂ ਦੇ ਲਹੂ ਵਿੱਚ ਨਹਾਉਣ ਵਾਸਤੇ ਤਿਆਰ ਹੁੰਦੀ ਆ। ਰਹੇ ਸਾਜ਼ਿਸ਼ਾਂ ਘੜਦੀ ਦਿੱਲੀਏ, ਤੂੰ ਨਾ ਟਾਲਿਆਂ ਟਲਦੀ ਦਿੱਲੀਏ, ਪੰਗੇ ਜਿਨ੍ਹਾਂ ਨਾਲ ਲੈਨੀ ਏ ਇਹ ਹਿੰਡ ਦੇ ਪੱਕੇ ਨੇ, ਫੇਰ ਕਹੇਗੀ ਦਿੱਲੀਏ ਨੀ ਸਿੰਘ ਬਾਹਲੇ
ਤੱਤੇ ਨੇ।
ਤੱਤੇ ਨੇ।